ਹਮੀਦੀ ਹੈ ਬੇਟੇ।
ਹਮੀਦੀ ਹੈ, ਬਰਨਾਲੇ ਦੇ ਲਾਗੇ ਪੈਂਦਾ ਹਮੀਦੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਮਾਤਾ ਜੀ, ਅਸੀਂ ਕੁਝ ਦਿਨ ਪਹਿਲਾਂ ਤੁਹਾਨੂੰ ਇੱਕ ਬੋਡੀ ਸਰਵਿਸ ਪੈਕ ਦੇ ਕੇ ਗਏ ਸੀ।
ਹਾਂ ਵੀਰੇ।
ਇੱਕ ਕੋਰਸ ਤੁਸੀਂ ਪੀਤਾ ਹੈਗਾ, ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਵੀਰੇ, ਮੇਰੇ ਨਾੜਾਂ, ਲੱਤ ਦੀਆਂ ਨਾੜਾਂ ਕਮਜ਼ੋਰ ਹੋਈਆਂ ਹੋਈਆਂ ਸੀਗੀਆਂ।
ਅੱਛਾ, ਲੱਤ ਦੀਆਂ ਨਾੜਾਂ ਕਮਜ਼ੋਰ ਸੀ, ਬਲੌਕ ਸੀਗੀਆਂ।
ਬਲੌਕ ਸੀ, ਸੱਟ ਵੱਜੀ ਸੀ।
ਸੱਟ ਵੱਜ ਕੇ ਹੋਈ ਹੋਈ ਸੀ।
ਹਾਂ, 3 ਮਹੀਨੇ ਮੈਂ ਪਈ ਰਹੀ ਮੰਜੇ ਤੇ।
3 ਮਹੀਨੇ ਮੰਜੇ ਤੇ ਹੀ ਪਏ ਰਹੇ ਸੱਟ ਲੱਗ ਕੇ?
ਸੀ, ਲੱਤ ਤੇ ਵਜਨ ਨਹੀਂ ਸੀ ਆਉਂਦਾ।
ਲੱਤ ਤੇ ਵਜਨ ਨਹੀਂ ਸੀ ਆਉਂਦਾ।
ਹਾਂ।
ਠੀਕ ਹੈ ਜੀ। ਇਹ 3 ਮਹੀਨਿਆਂ ਦੀ ਪ੍ਰੋਬਲਮ ਸੀਗੀ ਕਿ ਇਹ ਤੋਂ ਪਹਿਲਾਂ ਸੱਟ ਲੱਗੀ ਸੀ ਕਿਤੇ?
ਸੱਟ ਲੱਗੀ ਦਾ 2-2.5 ਸਾਲ ਹੋ ਗਏ।
ਅੱਛਾ, 2.5 ਸਾਲ ਹੋ ਗਏ।
ਹਾਂ ਵੀਰੇ।
ਹੁਣ ਜਾਣੀ ਉਦੋਂ ਦੀ ਤਕਲੀਫ ਵੱਧਦੀ ਵੱਧਦੀ ਹੁਣ 3 ਮਹੀਨੇ ਤਾਂ ਬਿਲਕੁਲ ਹੀ ਬੈੱਡ ਤੇ ਹੋ ਗਏ ਸੀਗੇ।
ਹਾਂ, 3 ਮਹੀਨੇ ਬੈੱਡ ਤੇ ਫਿਰ ਮੈਂ ਪਈ ਰਹੀ, ਜਦੋਂ ਆਹ ਪੱਟੇ ਪੁੱਟੇ ਲਾਉਂਦੇ ਰਹੇ ਲੱਤ ਤੇ।
ਠੀਕ ਹੈ।
3 ਮਹੀਨੇ ਪੈ ਕੇ ਫਿਰ ਮੈਂ ਹੌਲੀ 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 ਨਾੜਾਂ ਮਾਲਸ਼ ਕੀਤੀ, ਦਵਾਈਆਂ ਬੂਟੀਆਂ ਖਾਧੀਆਂ। ਜਿਵੇਂ ਹੁਣ ਹਿੰਮਤ ਹੁੰਦੀ ਹੈਗੀ।
ਪਰ ਕੋਈ ਫਰਕ ਨਹੀਂ ਸੀ ਪੈ ਰਿਹਾ।
ਫਰਕ ਨਹੀਂ ਸੀ ਕੁਛ ਪੈ ਰਿਹਾ, ਵੀ ਨਾੜਾਂ ਕਮਜ਼ੋਰ ਵੱਧ ਹੋ ਗਈਆਂ ਸੀ।
ਨਾੜਾਂ ਕਮਜ਼ੋਰ ਪੈ ਗਈਆਂ ਸੀ, ਬਲੌਕ ਹੋ ਗਈਆਂ ਸੀਗੀਆਂ।
ਹਾਂ।
ਠੀਕ ਹੈ। ਜਿਹੜੇ ਅਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਤੁਹਾਨੂੰ ਦਿੱਤਾ, ਇਹਦੇ ਨਾਲ ਤੁਹਾਨੂੰ ਕਿੰਨਾ ਕੁ ਫਰਕ ਹੈ ਹੁਣ?
ਇਹਦੇ ਨਾਲ ਫਰਕ ਤਾਂ ਵੀਰੇ ਹੈਗਾ ਮੈਨੂੰ ਬਹੁਤ।
ਹਾਂਜੀ।
ਐਵੇਂ ਆਪਾਂ ਝੂਠ ਨਹੀਂ ਬੋਲਦੇ।
ਹਾਂਜੀ ਹਾਂਜੀ।
ਵੀ ਜਿਹੜੀਆਂ ਮੇਰੀ ਨਾੜਾਂ ਨੂੰ ਝਟਕੇ ਪੈਂਦੇ ਸੀਗੇ ਤੀ, ਉਹ ਵੀ ਹਟ ਗਏ।
ਉਹ ਹਟ ਗਏ।
ਵਜਨ ਵੀ ਲੱਤ ਝੱਲਦੀ ਹੈ।
ਲੱਤ ਤੇ ਵਜਨ ਵੀ ਆਉਣ ਲੱਗ ਗਿਆ।
ਹਾਂ।
ਠੀਕ ਹੈ ਜੀ। ਹੋਰ ਕੀ ਕੀ ਫਾਇਦੇ ਹੋਏ ਸਰੀਰ ਨੂੰ? ਕੋਈ ਭੁੱਖ ਲੱਗਣੀ ਜਾਂ ਕੋਈ ਬੀਪੀ ਦੀ?
ਭੁੱਖ ਵੀ ਬਥੇਰੀ ਲੱਗਦੀ ਹੈਗੀ ਹੈ।
ਬੀਪੀ ਵੱਧਦਾ ਸੀ ਮਾੜਾ ਮੋਟਾ, ਉਹ ਠੀਕ ਹੈ?
ਨਾ, ਬੀਪੀ ਤਾਂ ਮੇਰਾ ਪਹਿਲਾਂ ਹੀ ਸੀ ਵੱਧਦਾ, ਬੀਪੀ ਤਾਂ ਜਮੀ ਨਹੀਂ ਵਧਿਆ ਹੈਗਾ।
ਠੀਕ ਹੈ, ਠੀਕ ਹੈ। ਨਹੀਂ, ਪਹਿਲਾਂ ਕਹਿੰਦੇ ਸੀ ਮੈਨੂੰ ਵੀ ਸਿਰ ਦੁਖਦਾ ਰਹਿੰਦਾ ਹੈਗਾ, ਉਹ ਚੀਜ਼ ਸੀਗੀ ਤੁਹਾਡੀ।
ਹਾਂ, ਮਾੜਾ ਮਾੜਾ ਸਿਰ ਤਾਂ ਜ਼ਰੂਰ ਦੁਖਦਾ, ਗਰਮੈਸ਼ ਵੀ ਮਾਰ ਲਾ ਲਓ ਚਕਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਜਾਣੀ ਇਹ ਜਿਹੜਾ ਤੁਹਾਡਾ ਪ੍ਰੋਬਲਮ ਸੀਗੀ ਤੁਹਾਡੀ ਮੇਨ, ਉਹ ਬਿਲਕੁਲ ਠੀਕ ਹੈਗੀ ਹੁਣ?
ਉਹ ਹੁਣ ਠੀਕ ਹੈ ਵੀਰੇ। ਵਜਨ ਵੀ ਲੱਤ ਤੇ ਝੱਲਦੀ ਆ।
ਠੀਕ ਹੈ।
ਸੋਟੀ ਨਾਲ ਵੀ ਫੜ ਕੇ ਤੁਰ ਪੈਂਦੀ ਹਾਂ।
ਠੀਕ ਹੈ, ਅੱਗੇ ਤੁਰੇ ਹੀ ਨਹੀਂ ਸੀ ਜਾਂਦਾ, ਪਏ ਸੀ ਮੰਜੇ ਤੇ।
ਹਾਂ, ਬਸ ਅੱਗੇ ਸ਼ਿਕੰਜੇ ਨਾਲ ਵੱਧ ਤੁਰਦੀ ਸੀ, ਜਾਣੀ ਹੁਣ ਠੀਕ ਹੈ ਅੱਗੇ ਨਾਲ।
ਠੀਕ ਹੈ, ਠੀਕ ਹੈ ਜੀ। ਹੁਣ ਲੱਖਾਂ ਹੀ ਭੈਣ ਭਾਈ ਤੁਹਾਡੀ ਇਹ ਵੀਡੀਓ ਦੇਖਣਗੇ ਮਾਤਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਵੀਰੇ, ਹੁਣ ਅਸੀਂ ਠੀਕ ਹਾਂ ਬਿਲਕੁਲ।
ਠੀਕ ਹੈ।
ਦਵਾਈ ਖਾਵੋ ਤਾਂ ਠੀਕ ਹੋਵੋਗੇ। ਜੇ ਆਪਾਂ ਖਾਵਾਂਗੇ ਨਹੀਂ, ਫਿਰ ਖਵਾਵਾਂਗੇ ਕਿੱਥੋਂ ਠੀਕ?
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਧੰਨਵਾਦ ਮਾਤਾ ਜੀ।